ਦੀ ਮਾਰ ਤੋਂ ਬਾਅਦ ਕਈ ਦਿਨ ਬਾਅਦ ਸਕੂਲ ਖੁੱਲਣ ਦੇ ਪਹਿਲੇ ਦਿਨ ਹੀ ਵੱਡਾ ਹਾਦਸਾ ਵਾਪਰ ਗਿਆ ਨਵਾਬਿਕੀਕ ਪ੍ਰਾਈਵੇਟ ਸਕੂਲ ਦੀ ਬੱਸ ਅਜ ਸਵੇਰੇ ਪਿੰਡ ਦੁੱਲੱਦੀ ਦੇ ਸੇਮ ਨਾਲੇ ਵਿੱਚ ਪਲਟ ਗਈ। ਇਹ ਬੱਸ ਇੰਡੋ ਬ੍ਰਿਟਿਸ਼ ਸਕੂਲ ਦੀ ਦਿੱਤੀ ਜਾ ਰਹੀ ਹੈ ਜੋ ਬੱਚਿਆਂ ਨੂੰ ਸਕੂਲ ਲੈ ਕੇ ਜਾ ਰਹੀ ਸੀ। ਜਿਸ ਸਮੇਂ ਹਾਦਸਾ ਹੋਇਆ ਉਸ ਸਮੇਂ ਬੱਸ ਵਿੱਚ 20 ਵਿਦਿਆਰਥੀ ਸਵਾਰ ਸਨ ਜਿਨ੍ਹਾਂ ਨੂੰ ਬੱਸ ਚੋਂ ਸੁਰੱਖਿਅਤ ਬਾਹਰ ਕਢ ਲਿਆ ਗਿਆ। ਇਥੇ ਚੰਗੀ ਗੱਲ ਇਹ ਰਹੀ ਕਿ ਹਾਦਸਾ ਭਾਵੇਂ ਪਿਆਨਾਕ ਸੀ ਪਰ ਸਾਰੇ ਬੱਚੇ ਸੁਰੱਖਿਅਤ ਸਨ। ਜਾਣਕਾਰੀ ਅਨੁਸਾਰ ਸਥਾਨਕ ਪ੍ਰਾਈਵੇਟ ਸਕੂਲ ਦੀ ਬੱਸ ਨਾਪਾ ਹਲਕੇ ਦੇ ਪਿੰਡਾਂ ਤੋਂ ਬੱਚੇ ਲੈ ਕੇ ਸਕੂਲ ਵੱਲ ਆ ਰਹੀ ਸੀ। ਇਸ ਦੌਰਾਨ ਅਚਾਨਕ ਕਕਰਾਲਾ ਦੁੱਲੱਦੀ ਸੜਕ ਦੇ ਕਿਨਾਰੇ ਬਣੇ ਸੇਮ ਨਾਲੇ ਵਿੱਚ ਸਕੂਲ ਬੱਸ ਪਲਟ ਗਈ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਸਕੂਲ ਦਾ ਸਟਾਫ ਅਤੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਵਿਦਿਆਰਥੀ ਦੇ ਦੱਸਣ ਮੁਤਾਬਕ ਸਾਹਮਣੇ ਤੋਂ ਇੱਕ ਵਾਹਨ ਆ ਗਿਆ ਜਿਸ ਕਰਕੇ ਸਕੂਲ ਬੱਸ ਦੇ ਡਰਾਈਵਰ ਨੇ ਬੱਸ ਨੂੰ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬੱਸ ਇੱਕਦਮ ਸੇਮ ਨਾਲੇ ਵਿੱਚ ਪਲਟ ਗਈ ਦੂਜੇ ਪਾਸੇ ਪੁਲਿਸ ਜਾਂਚ ਅਧਿਕਾਰੀ ਗੁਰਮੀਤ ਸਿੰਘ ਨੇ ਕਿਹਾ ਕਿ ਉਹ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੇ ਹਨ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ੱਡੀ ਖੜੀ ਅਸੀਂ ਲਵੇ ਤੇ ਜੀ ਉਹ ਤੇ ਹਰਾ ਵੜਦੇ ਤੇ ਜਦੋਂ ਖੜਕਾ ਸੁਣਿਆ ਸਾਨੂੰ ਅਸੀਂ ਜਦੇ ਭੱਜ ਕੇ ਲਵੇ ਆ ਗਏ ਇੱਕ ਮੁੰਡਾ ਵਿੱਚ ਸਿਆਣਾ ਵੀ ਉਹਨੇ ਅਸੀਂ ਸਾਬਨਤਾ ਜਦੇ ਗਦਾ ਗਦ ਸਾਰੇ ਕੱਢ ਲਏ ਜੀ ਜਦੋਂ ਬੈਨ ਆ ਰਹੀ ਸੀ ਕਿ ਇਧਰੋਂ ਜੀ ਕਕਰਾਲੇ ਵੱਲੋਂ ਇਹ ਡਰਾਈਵਰ ਦੀ ਗਲਤੀ ਨਾਲ ਬੈਨ ਪਲਟੀ ਆ ਜੀ ਮਤਲਬ ਕਿ ਤੁਸੀਂ ਇਹ ਦੇਖ ਲਓ ਪਹਿਲਾਂ ਤੁਸੀਂ ਇੱਥੇ ਰਸਤਾ ਹੀ ਦੇਖ ਲਓ ਇਹ ਜਾਣ ਵਾਲਾ ਰੋਡ ਹੈਗਾ ਜੀ ਬੱਚਿਆਂ ਦਾ ਇੱਕ ਜਾਣ ਵਾਲਾ ਬਿਲਕੁਲ ਨਹੀਂ ਹੈਗਾ ਜੀ ਇਹ ਅਸੀਂ ਨੇ ਫੋਨ ਕਰਿਆ ਜੀ ਪ੍ਰਿੰਸੀਪਲ ਨੂੰ ਵੀ ਕਰਿਆ ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ 5 ਮਿੰਟ ਆਉਣਿਆ ਡੇਢ ਘੰਟਾ ਬਾਅਦ ਆਏ ਨਹੀਂ ਯਰੇ ਕੋਈ ਪ੍ਰਸ਼ਾਸਨ ਨਹੀਂ ਆਇਆ ਡੇਢ ਘੰਟੇ ਬਾਅਦ ਪ੍ਰਸ਼ਾਸਨ ਆਇਆ ਕੋਈ ਐਂਬੂਲੈਂਸ ਲੈ ਕੇ ਨਹੀਂ ਆਏ ਕੁਛ ਹੀ ਲੈ ਕੇ ਨਹੀਂ ਆ ਇਹਨਾਂ ਨੂੰ ਐ ਨਹੀਂ ਪਤਾ ਲੱਗਿਆ ਵੀ ਜਦੋਂ ਬੈਨ ਉਲਟ ਗਈ ਬੱਚਿਆਂ ਦੇ ਵੱਧ ਨੁਕਸਾਨ ਹੋ ਸਕਦਾ ਜੀ ਕੁਛ ਨਹੀਂ ਲੈ ਕੇ ਆਏ ਜੀ ਇਹ ਇਹ ਆਏ ਨੇ ਡੇਢ ਘੰਟੇ ਬਾਅਦ ਸਾਡੇ ਕੋਲੇ ਆ ਕੇ ਖੜੇ ਨੇ ਜੀ ਇਹ ਬੱਚੇ ਸਾਡੇ ਪਿੰਡਿਆਂ ਨੇ ਕੱਢੇ ਨੇ ਜੀ ਅਸੀਂ ਕੱਢੇ ਨੇ ਬੱਚੇ ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵਿੱਚ ਬੈਨ ਦੇ ਵਿੱਚ ਕਿੰਨੇ ਬੱਚੇ ਨੇ ਜੀ ਕਿੰਨੇ ਵਜੇ ਦੀ ਘਟਨਾ ਜੀ ਇਹ 7 ਵਜੇ ਦੀ ਘਟਨਾ ਜੀ ਕਿਹਦੀ ਨਾਕੀ ਮੰਦੇ ਹੋ ਇਹ ਡਰਾਈਵਰ ਦੀ ਨਾਕੀ ਹੈ ਜੀ ਕਿਹੜੇ ਸਕੂਲ ਦੀ ਬੱਸ ਹੈ ਇਹ ਕੈਮਰਾ ਸਕੂਲ ਦੀ ਬੱਸ ਆ ਜੀ ਹੈ ਜੀ ਟੂ ਬ੍ਰਿਟਿਸ਼ ਐਂਡ ਟੂ ਬ੍ਰਿਸ਼ਟ ਦੀ ਉਹਦੀ ਸਕੂਲ ਦੀ ਬੈਨ ਡਰਾਈਵਰ ਤੀਗਾ ਉਹਨੇ ਮਤਲਬ ਆ ਸ਼ਾਰਟਕਟ ਰਸਤਾ ਬਣਾਇਆ ਸੱਤੀ ਪੀਰਾਂ ਵਾਲੀ ਜਿਹੜੀ ਰੋਡ ਜਾਂਦੀ ਆਪਣੀ ਦਿਲਦ ਦੀ ਨਾਬੇ ਨੂੰ ਜਦ ਕਿ ਉਹਦਾ ਰਸਤਾ ਉੱਪਰਲਾ ਬਣਦਾ ਆਪਣਾ ਫੋਕਲ ਬੈਨ ਜਿਹੜੀ ਮੇਨ ਰੋਡ ਜਾਂਦੀ ਆ ਰੋਡ ਦਾ ਬਹੁਤ ਮਾੜਾ ਹਾਲ ਆ ਤੇ ਉਹਨੇ ਸਲੋ ਨਹੀਂ ਕਰੀ ਗੱਡੀ ਇਹਦੇ ਵਿੱਚ ਖੱਡੇ ਏਡੇ ਏਡੇ ਨੇ ਤੇ ਜਦ ਉਹ ਇਹਦੇ ਵਿੱਚ ਕਟ ਮਾਰਦਾ ਜਾ ਰਿਹਾ ਸੀਗਾ ਖੱਡਿਆਂ ਤੋਂ ਬਚਾਉਂਦਾ ਤਾਂ ਉਹਨੇ ਆ ਗੱਡੀ ਨੀਚੇ ਲਾ ਲਈ ਨਾਲੇ ਦੇ ਵਿੱਚ ਦੇਖੋ ਤੇ ਬੱਚੇ ਦੇ ਦੱਸਣ ਅਨੁਸਾਰ ਉਹ ਕਹਿੰਦਾ ਵੀ ਕਈ ਬੱਚਿਆਂ ਦੇ ਛੋਟੇ ਬੱਚਿਆਂ ਦੇ ਮੂੰਹ 'ਚ ਪਾਣੀ ਵੀ ਪੈ ਗਿਆ ਤੇ ਕਹਿੰਦਾ ਅਸੀਂ ਨੇ ਵਿੱਚ ਇਹਦੇ ਇੱਕ ਥੋੜਾ ਦੀਗਾ ਥੋੜਾ ਕਹਿੰਦਾ ਅਸੀਂ ਨੇ ਦੋ ਬੱਚੇ ਨੇ ਰਲ ਕੇ ਸ਼ੀਸ਼ਾ ਭੰਨਿਆ ਫਿਰ ਅਸੀਂ ਬਾਹਰ ਨਿਕਲੇ ਆ ਇਹਦੇ ਵਿੱਚੋਂ ਬਹੁਤ ਮੁਸ਼ਕਲ ਨਾਲ ਇਹ ਸਵੇਰੇ ਹੋਊਗੀ ਅਸੀਂ ਉੱਥੋਂ 8:14 ਮਿੰਟ ਤੇ ਚੱਲ ਪਏ ਹਾਂ ਜੀ ਰਸਤੇ ਦੀ ਧੋੜੀ ਜਿਵੇਂ ਡਰਾਈਵਰ ਗਾਈਡ ਕਰਦੇ ਸੀਗੇ ਇਹਨਾਂ ਨੂੰ ਮਨਪੀਜੀ ਨੂੰ ਉਵੇਂ-ਉਵੇਂ ਅਸੀਂ ਆਏ ਆ ਨਾਲ ਦੀ ਨਾਲ ਅਸੀਂ ਚੱਲੇ ਆ ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ ਤਾਂ ਸ਼ੁਕਰ ਹੈ ਮਾਲਕ ਦਾ ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ ਔਰ ਡਰਾਈਵਰ ਇਹ ਰਸਤਾ ਜਿਹੜਾ ਥੋੜਾ ਬਾਰਿਸ਼ ਦੇ ਕਾਰਨ ਜਿਆਦਾ ਖਰਾਬ ਹੋ ਗਿਆ ਨਹੀਂ ਮੈਮ ਡਰਾਈਵਰ ਵੀ ਮੰਨਦਾ ਹੈ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ ਹੋਰ ਕੋਈ ਰਸਤਾ ਆਵਦਾ ਸਕੂਲ ਦਾ ਪਰ ਉਹ ਇਹ ਰਸਤੇ ਉਹ ਕਿਉਂ ਆਇਆ ਜਦ ਕਿ بارشਾਂ ਹੋਈਆਂ ਵੀ ਇਹਨੇ ਕੱਚਾ ਰਸਤਾ ਹੈ ਇਹ ਤਾਂ ਡਰਾਈਵਰ ਨੂੰ ਦੇਖੋ ਹੁਣੇ ਅਸੀਂ ਮਿਲਿਆ ਹੁਣੇ ਉਹਨੂੰ ਗੱਲ ਕਰਦੇ ਆ ਪੁੱਛਦੇ ਆ ਡਰਾਈਵਰ ਨੂੰ ਉਹਨੂੰ ਇਹ ਵੀ ਨਹੀਂ ਪਤਾ ਕਿ ਮੇਰੀ ਵੈਨ 'ਚ ਬੱਚੇ ਕਿੰਨੇ ਨੇ ਵੈਨ ਦੇ ਵਿੱਚ ਨਾ ਕੋਈ ਲਿਸਟ ਹੁੰਦੀ ਹੈ ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾਡੀ ਗੱਡੀ ਦੇ ਸਾਰੇ ਕਾਗਜ਼ ਸਾਰਾ ਕੁਝ ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਆਇਆ ਕੋਈ ਨਵਾਂ ਡਰਾਈਵਰ ਨਹੀਂ ਹੈ ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ ਕਾਊਂਟਿੰਗ ਦਾ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ ਡਰਾਈਵਰ ਨੂੰ ਵੀ ਉਹਦੇ ਨਾਲ ਕੰਡਕਟਰ ਵੀ ਆਇਆ ਹੈ ਲੇਡੀ ਕੰਡਕਟਰ ਹੈ ਹਾਂ ਤਾਂ ਇਹ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚੇ ਆ ਅਜੇ ਤਾਂ ਮਤਲਬ ਇੱਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ ਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਠੀਕ ਹੈ ਦਿਹਾਣਾ ਆਪਣਾ ਹਾਂਜੀ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ ਵੀ ਕਈ ਵਾਰ ਸਾਡੇ ਸੇ ਫਾਰਕ ਲੱਗ ਜਾਂਦੇ ਤਾਂ ਕਰ ਸਾਡੇ ਮੈਂ ਲੇਟ ਹੋ ਜਾਂਦੀ ਹੈ ਕਿਸੇ ਡਰਾਈਵਰ ਨੂੰ ਕੁਛ ਨਾ ਗਿਆ ਇਹ ਕੋਈ ਹੋਲੀ ਹੋਣੀ ਹੈ ਇਹਦੀ ਅੰਦੁਕਟਨਾ ਦਾ ਹੋਣਾ ਹੋਣ ਕਿਤਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਹਾਂ ਹਾਂ ਕਿਤਨਾ ਕਿਸੇ ਡਰਾਈਵਰ ਦੀ ਗੱਲ ਤੇ 40 ਤੇ ਹੈਗੀ ਸੀ ਯੂਰੀ ਬੱਸ ਅੱਛਾ ਇਹ ਵੀ ਇੰਨਾ ਪਹੁੰਚਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਉਂਦੀ ਬੱਸ ਇੰਡੋਬ੍ਰਿਟੀ ਸਕੂਲ ਹੈ ਨਾਂ पे ਠੀਕ ਹੈ ਹਾਂਜੀ ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀਆ ਥੋੜੀ ਬੱਸ ਸਾਡੀ ਉਧਰ ਆ ਰਹੀ ਸੀ ਠੀਕ ਹੈ ਤੇ ਇੱਕ ਮੋਟਰਸਾਈਕਲ ਆਣੇ ਸਾਈਡ ਤੇ ਤੇ ਉਧਰੋਂ ਹੀ ਜਿਵੇਂ ਨਾਲ ਮਿੱਟੀ ਘਟ ਹੈ ਜੀ ਪ੍ਰਸ਼ਾਸਨ ਦੀ ਗਲਤੀ ਸਰਕਾਰ ਦੀ ਗਲਤੀ ਤੇ ਮਿੱਟੀ ਨਹੀਂ ਹੈਗੀ ਠੀਕ ਹੈ ਹੈਨਾ ਜੀ ਬੱਸ ਜਿਵੇਂ ਇਧਰੋਂ ਕਰੀ ਉਹਨੇ ਥੋੜੀ ਫਿਰੋਗੇ ਕੇ ਜਾਂਦੀਆਂ ਤਲਖੇ ਵਿੱਚ ਲੱਗੀ ਅੱਛਾ ਹਾਂਜੀ ਤੇ ਕਿੰਨੀ ਕੇ 60 70 ਬੱਜੀਏ ਕਿਸੇ ਦੇ 60 70 ਕਿਸੇ ਦੇ ਜਿਆਦਾ ਨਹੀਂ ਮੱਤੀ ਮਾੜੀ ਮੋਟੀ ਛੱਡਣ ਹੈ ਜੀ ਸਾਰੇ ਕਰ ਰਹੇ ਨੇ ਹੂੰ ਇਹ ਨਾਲਾ ਸ਼ੁਕਰ ਵੀ ਭਰਿਆ ਨਹੀਂ ਹੋਇਆ ਸੀ ਜੇ ਭਰਿਆ ਹੁੰਦਾ ਛੋਟੀ ਸੀ ਮੈਂ ਤੇ ਤੋਰ ਬੰਦੇ ਮੁੰਡੇ ਇਹੋ ਦੋ ਜਾਨੇ ਵੱਡੇ ਬਾਕੀ ਛੋਟੇ ਬੱਚੇ ਸੀ ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਬੱਚੇ ਲੜਕੀ 10 12 ਮਹੀਨਾ ਸਾਲਾਂ ਦੀ 8 9 ਕਿ ਸੀ ਤੁਸੀਂ ਕਿਰਵੀ ਕਲਾਸ ਚ ਪੜ੍ਹਦੇ ਹੋ 10th ਚ ਵਰਦੇ ਕੋਈ ਉਹ ਕੋਈ ਲੱਤ ਬਣਾ ਤੇ ਸੱਟ ਤਾਂ ਨਹੀਂ ਬੱਜੀ ਸਾਰੀ ਬਾਰੇ ਦਾ ਸ਼ੁਕਰ ਇੱਕ ਕਿਤੇ ਅਸੀਂ ਖੜਿਆ ਇਹਦੀ ਵੈਰੀਫਾਈ ਕਰ ਰਿਹਾ ਜੋ ਵੀ ਫਰਦਰ ਇਨਵੈਸਟੀਗੇਸ਼ਨ ਦੇ ਕਾਰ ਹੋਊਗੀ ਉਹ ਕਾਰਵਾਈ ਬਣਦੀ ਕਾਰਵਾਈ ਕੀਤੀ ਹੋਰ ਆਸ Por isso.